ਅਹਿਸਾਸ ਹੁੰਦਾ ਹੈ ਕਿ ਮੈਂ ਹੋਰ ਕੁਝ ਵੀ ਨਹੀਂ ਸੀ ਬਣ ਸਕਦੀ ਅਦਾਕਾਰਾ ਤੋਂ ਇਲਾਵਾ। ਤਾਂ ਮੈਂ ਬਚਪਨ 'ਚ ਵਾਪਸ ਮੁੜਦੀ ਹਾਂ ਤਾਂ ਮੈਨੂੰ ਯਾਦ ਆਉਂਦਾ ਹੈ ਮੇਰਾ ਪਿੰਡ ਚੀਚਾ, ਬਾਬਾ ਸੋਹਣ ਸਿੰਘ ਭਕਨਾ ਹੁਣਾਂ ਦਾ ਪਿੰਡ, ਉਤੋਂ 2 ਕਿਲੋਮੀਟਰ ਅੱਗੇ ਬਿਲਕੁਲ ਬਾਰਡਰ ਦੇ ਉੱਤੇ ਸਾਡਾ ਪਿੰਡ ਹੈ ਚੀਚਾ। ਬੜਾ ਪਛੜਿਆ ਇਲਾਕਾ, 9ਵੀਂ ਕਲਾਸ ਤੱਕ TV ਦਾ ਮੂੰਹ ਵੀ ਨਹੀਂ ਸੀ ਵੇਖਿਆ। ਫਿਰ ਪਿੰਡ ਸਾਡੇ ਚਾਚੇ ਤਾਏ ਸੀ, ਉਹਨਾਂ ਨੇ ਇੱਕ ਕਮੇਟੀ ਪਾਈ ਜਿਹਦੇ ਵਿੱਚ ਉਹਨਾਂ ਦਿਨਾਂ 'ਚ ਨਵਾਂ ਨਵਾਂ ਆਇਆ TV ਜਿਹੜਾ ਉਸ ਕਮੇਟੀ 'ਚ ਨਿਕਲਦਾ ਸੀ, ਤੇ ਜਿਹਦੀ ਕਮੇਟੀ ਨਿਕਲ ਆਉਂਦੀ ਸੀਗੀ ਇੰਜ ਲੱਗਦਾ ਸੀ ਵੀ ਜਿਵੇਂ ਜ਼ਿੰਦਗੀ ਦਾ ਸਭ ਤੋਂ ਵੱਡਾ ਜਸ਼ਨ ਹੋਵੇ ਕਿ ਇਸ ਬੰਦੇ ਦਾ TV ਨਿਕਲ ਆਇਆ ਕਮੇਟੀ 'ਚ। ਤੇ ਉਹ ਉਦੋਂ ਹੀ ਮਿਲਦਾ ਸੀ ਜਦੋਂ ਕਮੇਟੀ ਨਿਕਲਦੀ ਸੀ। ਹਰ ਮਹੀਨੇ ਬਾਅਦ ਇੱਕ ਇੱਕ ਜਾਣੇ ਦਾ TV ਨਿਕਲਦਾ ਹੁੰਦਾ ਸੀ। ਤੇ ਇਸ ਤਰ੍ਹਾਂ ਸਾਡੇ ਪਿੰਡ ਦੇ ਵਿੱਚ ਹੌਲੀ ਹੌਲੀ ਅੰਟੀਨਿਆਂ ਦੀ ਗਿਣਤੀ ਜਿਹੜੀ ਉਹ ਵਧਣ ਲੱਗ ਪਈ, ਤੇ ਜਿਹੜੇ ਘਰ ਦੇ ਵਿੱਚ TV ਆਉਂਦਾ ਸਾਰੇ ਆਂਢ ਗੁਆਂਢ ਉਸ ਘਰ ਦੇ ਵਿੱਚ ਇਕੱਠੇ ਹੋ ਜਾਂਦੇ। ਸਾਡੇ ਘਰ ਦੇ ਲਾਗੇ ਸਾਡੇ ਚਾਚੇ ਤਾਏ ਨੇ, ਉਹਨਾਂ ਦਾ TV ਨਿਕਲਿਆ, ਉਹਨਾਂ ਨੇ ਲੈ ਆਂਦਾ, ਸਾਡਾ ਅਜੇ ਨਹੀਂ ਸੀ ਨਿਕਲਿਆ, ਪਰ ਸਾਨੂੰ ਇਜਾਜ਼ਤ ਨਹੀਂ ਸੀ TV ਵੇਖਣ ਜਾਣ ਦੀ। ਉਸ ਘਰ ਤੋਂ ਥੋੜ੍ਹਾ ਜਿਹਾ ਅੱਗੇ ਇੱਕ ਘਰ ਸੀ ਜਿੱਥੇ ਸ਼ਾਮ ਨੂੰ ਅਸੀਂ ਦੁੱਧ ਲੈਣ ਜਾਂਦੇ ਹੁੰਦੇ ਸੀਗੇ, ਮੈਂ ਤੇ ਮੇਰੀ ਛੋਟੀ ਭੈਣ ਅਮਨ। ਜਦੋਂ ਉਸ TV ਵਾਲੇ ਘਰ ਦੇ ਲਾਗੇ ਆਉਣਾ ਤੇ ਮੈਂ ਸ਼ੈਤਾਨੀ ਕਰਨੀ, ਮੈਂ ਉਹਨੂੰ ਕਹਿਣਾ ਤੂੰ ਨਾ ਡੋਲ ਫੜ ਤੇ ਮੈਂ ਇੱਥੇ ਬੈਠ ਕੇ ਨਾ ਤੇਰੀ ਵੇਟ ਕਰਦੀ ਹਾਂ, ਤੇ ਤੂੰ ਜਾ ਭੱਜ ਕੇ ਨਾ ਫਟਾਫਟ ਦੌੜ ਕੇ ਜਾ ਤੇ ਦੁੱਧ ਪਵਾ ਕੇ ਵਾਪਸ ਲੈ ਆ ਡੋਲਾ। ਉਹਨੇ ਵਿਚਾਰੀ ਨੇ, ਮੇਰੇ ਤੋਂ 2 ਸਾਲ ਛੋਟੀ ਆ, ਉਹਨੇ ਦੌੜ ਕੇ ਜਾਣਾ, ਦੁੱਧ ਪਵਾ ਕੇ ਲੈ ਆਉਣਾ। ਓਨਾ ਚਿਰ ਨੂੰ ਪਾਕਿਸਤਾਨ ਤੋਂ ਨਾ ਇੱਕ ਪ੍ਰੋਗਰਾਮ ਸ਼ੁਰੂ ਹੁੰਦਾ ਹੁੰਦਾ ਸੀ ਜਿਹਦਾ ਨਾਮ ਸੀ ਅਲਫ ਲੈਲਾ, ਤੇ ਸਾਨੂੰ ਉਹ ਬੜਾ ਵਧੀਆ ਲੱਗਦਾ ਹੁੰਦਾ ਸੀ। ਕਾਲੀਨ ਦੇ ਉੱਤੇ ਬੈਠ ਕੇ ਸ਼ਹਿਜ਼ਾਦੇ ਉੱਡ ਕੇ ਜਾਂਦੇ ਸੀ, ਸ਼ਹਿਜ਼ਾਦੀਆਂ ਜਿਹੜੀਆਂ ਉਹਨਾਂ ਨੂੰ ਦਿਓ ਨੇ ਕੈਦ ਕੀਤਾ ਹੁੰਦਾ ਸੀ, ਫਿਰ ਪਰੀਆਂ ਉਹਨਾਂ ਦੀ ਹੈਲਪ ਕਰਦੀਆਂ ਸੀ, ਉਹ ਸ਼ਹਿਜ਼ਾਦਾ ਜਿਹੜਾ ਸ਼ਹਿਜ਼ਾਦੀ ਨੂੰ ਛੁਡਾ ਕੇ ਵਾਪਸ ਲੈ ਕੇ ਆਉਂਦਾ ਸੀ। ਤੇ ਅਸੀਂ TV ਦੇ ਅੱਗੇ ਬੈਠ ਜਾਣਾ, 6:40 ਤੇ ਉਹ ਅਲਫ ਲੈਲਾ ਨਾਮ ਦਾ ਲਾਹੌਰ ਤੋਂ ਇੱਕ ਪ੍ਰੋਗਰਾਮ ਆਉਂਦਾ ਹੁੰਦਾ ਸੀ। ਬਸ ਐਸਾ ਗੁਆਚਣਾ ਉਸ ਅਲਫ ਲੈਲਾ ਦੇ ਵਿੱਚ, ਅਚਾਨਕ ਪਿੱਛੋਂ ਚਪੇੜ ਵੱਜਣੀ ਕੱਸ ਕੇ ਸਿਰ ਦੇ ਵਿੱਚ ਜਾਂ ਪਿੰਡੇ ਦੇ ਵਿੱਚ, ਤੇ ਇੱਕਦਮ ਇੰਜ ਵੇਖਣਾ ਤੇ ਪਿੱਛੇ ਸਾਡੀ ਮਾਂ ਖੜੀ ਹੁੰਦੀ ਸੀ। ਮੰਮੀ ਨੇ ਚਪੇੜ ਮਾਰਨੀ ਜ਼ੋਰ ਦੀ, ਕਿਉਂਕਿ ਸਾਨੂੰ TV ਵੇਖਦਿਆਂ ਪਤਾ ਹੀ ਨਹੀਂ ਲੱਗਦਾ ਕਿ ਘੰਟਾ ਡੇਢ ਘੰਟਾ ਬੀਤ ਜਾਂਦਾ ਸੀ, ਬਾਹਰ ਹਨੇਰਾ ਹੋ ਜਾਂਦਾ ਸੀ। ਔਰ ਹਫਤੇ ਦੇ ਵਿੱਚ 2-3 ਵਾਰੀ ਇਹ ਚਪੇੜ ਜਿਹੜੀ ਇਹ ਅਚਾਨਕ ਪਿੱਛੋਂ ਬੈਠਿਆਂ ਵੱਜਦੀ ਹੁੰਦੀ ਸੀ, ਕਿਉਂਕਿ ਡੈਡੀ ਦੇ ਆਉਣ ਦਾ ਟਾਈਮ ਹੋ ਜਾਂਦਾ ਸੀਗਾ ਆਫਿਸ ਤੋਂ, ਤੇ ਡੈਡੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਡਾ ਘਰ ਹੋਣਾ ਜ਼ਰੂਰੀ ਹੁੰਦਾ ਸੀ। ਇੱਕ ਵਾਰੀ ਰਮਾਇਣ ਫਿਲਮ ਆਉਣੀ ਸੀਗੀ ਤੇ ਅਸੀਂ ਮੰਮੀ ਨੂੰ ਕਿਹਾ ਕਿ ਅਸੀਂ ਫਿਲਮ ਵੇਖਣ ਜਾਣਾ, ਕਿਉਂਕਿ ਫਿਲਮ ਥੋੜ੍ਹੀ ਲੇਟ ਆਉਂਦੀ ਹੁੰਦੀ ਸੀਗੀ ਤੇ ਹਨੇਰਾ ਹੋ ਜਾਂਦਾ ਸੀ। ਤੇ ਮੇਰੇ ਪਾਪਾ ਨੇ ਕਿਹਾ ਕਿ ਨਹੀਂ ਜਾਣਾ। ਮੰਮੀ ਨੇ ਬੜਾ ਕਿਹਾ ਵੀ ਧਾਰਮਿਕ ਫਿਲਮ ਹੈ, ਚਲੋ ਬੱਚੇ ਕੁਝ ਸਿੱਖਣਗੇ। ਸਾਨੂੰ ਨਹੀਂ ਸੀ ਭੇਜਿਆ ਗਿਆ। ਮਤਲਬ TV ਕਿਸੇ ਦੇ ਘਰ ਜਾ ਕੇ ਵੇਖਣਾ ਤਾਂ ਬਿਲਕੁਲ ਹੀ ਪੋਸੀਬਲ ਨਹੀਂ ਸੀ।
ਸਾਡੀ ਉਹ ਜਿਹੜੀ ਕਜ਼ਨ ਸੀ ਨਾ, ਜਿਨ੍ਹਾਂ ਦੇ ਘਰੇ TV ਸੀ, ਜਦੋਂ ਸ਼ਨੀਵਾਰ ਚਿੱਤਰਹਾਰ ਆਉਣਾ, ਐਤਵਾਰ ਫਿਲਮ ਆਉਣੀ, ਅਸੀਂ ਸਵੇਰੇ ਸਵੇਰੇ ਉੱਠ ਕੇ ਨਾ ਉਹਨਾਂ ਦੇ ਘਰੇ ਜਾਣਾ ਤੇ ਉਹਨੂੰ ਪੁੱਛਣਾ ਵੀ ਰਾਤੀ ਚਿੱਤਰਹਾਰ 'ਚ ਕਿਹੜਾ ਕਿਹੜਾ ਗਾਣਾ ਆਇਆ ਸੀ। ਫਿਰ ਉਹਨੇ ਥੋੜ੍ਹਾ ਥੋੜ੍ਹਾ ਗਾ ਕੇ ਸੁਣਾਉਣਾ, ਫਿਰ ਅਸੀਂ ਸਾਰਾ ਦਿਨ ਉਹ ਗਾਉਂਦੇ ਰਹਿਣਾ। ਤੇ ਜਿਹੜੀ ਫਿਲਮ ਆਈ ਹੁੰਦੀ ਸੀ ਸੰਡੇ ਨੂੰ, ਅਸੀਂ ਉਹਨੂੰ ਨਾ ਸਾਰਾ ਦਿਨ ਉਹਦੇ ਤਰਲੇ ਕੱਢਣੇ, ਪਲੀਜ਼ ਸਾਨੂੰ ਸਟੋਰੀ ਸੁਣਾ ਦੇ, ਪਲੀਜ਼ ਸਾਨੂੰ ਸਟੋਰੀ ਸੁਣਾ ਦੇ। ਉਹਨੇ ਉਸ ਫਿਲਮ ਦੀ ਸਟੋਰੀ ਚਟਖਾਰੇ ਲਾ ਲਾ ਕੇ ਸੁਣਾਉਣੀ। ਤੇ ਫਿਰ ਵਿੱਚ ਜਿੱਥੇ ਜਿੱਥੇ ਗਾਣੇ ਹੋਣੇ, ਜੇ ਕਦੀ ਅਸੀਂ ਮਤਲਬ ਸਾਡੇ ਤੇ ਕਦੀ ਕਿਰਪਾ ਹੋਈ ਹੋਣੀ ਕਿ ਸ਼ਾਹੀ ਸ਼ਨੀਵਾਰ ਵਾਲਾ ਥੋੜ੍ਹਾ ਬਹੁਤਾ ਚਿੱਤਰਹਾਰ ਵੇਖਿਆ ਹੋਣਾ ਜਾਂ ਕਦੀ ਉਹ ਗਾਣਾ ਸੁਣਿਆ ਹੋਣਾ, ਤੇ ਉਹ ਅਸੀਂ ਗਾਣੇ ਸੁਣਨੇ, ਨਾਲ ਉਹਨੇ ਫਿਰ ਬੋਲਣਾ। ਫਿਰ ਨਾ ਅਸੀਂ ਉਹ ਗਾਣੇ ਜੇ ਸਾਨੂੰ ਦੋ ਚਾਰ ਲਾਈਨਾਂ ਯਾਦ ਹੁੰਦੀਆਂ ਸੀ ਨਾ, ਤਾਂ ਫਿਰ ਮੈਨੂੰ ਯਾਦ ਹੈ ਕਿ ਅਸੀਂ ਨਾ ਇੱਕ ਐਕਟ ਕਰਦੇ ਹੁੰਦੇ ਸੀ। ਮੈਂ ਉਸ ਐਕਟ ਦੇ ਵਿੱਚ ਸ਼ਾਇਦ ਰੇਖਾ ਬਣਦੀ ਸੀ, ਮੇਰੀ ਭੈਣ ਹੇਮਾ ਮਾਲਿਨੀ ਬਣਦੀ ਸੀ ਤੇ ਉਹ ਜਿਹੜੀ ਕੁੜੀ ਸੀ ਉਹ ਨੀਤੂ ਸਿੰਘ ਬਣਦੀ ਸੀ, ਉਹਦਾ ਨਾਮ ਸੁਮਨ ਸੀਗਾ। ਅਸੀਂ ਤਿੰਨੇ ਜਾਣੀਆਂ ਨੇ ਨਾ, ਸਾਡੇ ਘਰ ਦੇ ਲਾਗੇ ਥੋੜ੍ਹੀ ਜਿਹੀ ਖੁੱਲ੍ਹੀ ਜਗ੍ਹਾ ਸੀ ਜਿਹਨੂੰ ਅਸੀਂ ਬਾਜ਼ਾਰ ਕਹਿੰਦੇ ਸੀਗੇ। ਪੁਰਾਣੇ ਵੇਲਿਆਂ 'ਚ ਸ਼ਾਇਦ ਉੱਥੇ ਬਾਜ਼ਾਰ ਹੋਏਗਾ, ਅੱਜ ਵੀ ਉਹਨੂੰ ਬਾਜ਼ਾਰ ਕਿਹਾ ਜਾਂਦਾ। ਅਸੀਂ ਮੁਹੱਲੇ ਦੇ ਸਾਰੇ ਬੱਚਿਆਂ ਨੂੰ ਇਕੱਠੇ ਕਰਨਾ ਤੇ ਅਸੀਂ ਤਿੰਨਾਂ ਜਾਣੀਆਂ ਨੇ ਉਸ ਗਾਣੇ ਦੇ ਉੱਤੇ ਜਿਹੜਾ ਰਾਤੀ ਫਿਲਮ 'ਚ ਆਇਆ ਹੁੰਦਾ ਸੀਗਾ ਉਹਦੇ 'ਤੇ ਪਰਫੋਰਮ ਕਰਨਾ, ਨਾਲੇ ਡਾਂਸ ਕਰਨਾ, ਨਾਲੇ ਅਸੀਂ ਆਪ ਉਹ ਗੀਤ ਬੋਲਣਾ। ਸੋ ਇਹ ਛੋਟੇ ਛੋਟੀਆਂ ਚੀਜ਼ਾਂ ਨੇ ਜਿਹੜੀਆਂ ਯਾਦਾਂ ਨੇ ਮੈਨੂੰ ਬਚਪਨ ਦੀਆਂ। ਉਸ ਤੋਂ ਬਾਅਦ ਮੈਂ ਹੋਸਟਲ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਕੈਰੋਂ ਪੜ੍ਹਨ ਲਈ ਚਲੀ ਗਈ। 9th ਤੋਂ ਲੈ ਕੇ ਪਲੱਸ 2 ਤੱਕ ਮੈਂ ਉਸ ਸਕੂਲ ਦੇ ਵਿੱਚ ਸੀਗੀ ਤੇ ਸਾਨੂੰ ਉੱਥੇ ਸਿਰਫ ਸ਼ਨੀ ਐਤਵਾਰ 2 ਦਿਨ ਹੀ TV ਵੇਖਣ ਦੀ ਇਜਾਜ਼ਤ ਹੁੰਦੀ ਸੀ। ਤੇ ਉੱਥੇ TV ਜਿਹੜਾ ਉਹ ਵਿਚਾਰਾ ਇਹੋ ਜਿਹਾ TV ਸੀਗਾ, ਪਤਾ ਨਹੀਂ ਕਿਹੜੀਆਂ ਸਦੀਆਂ ਦਾ ਉਸ ਸਕੂਲ ਦੇ ਵਿੱਚ ਉਹ ਖਰੀਦ ਕੇ ਰੱਖਿਆ ਗਿਆ ਸੀ। 1.5 ਘੰਟਾ ਤੋਂ ਉਸ TV ਨੂੰ ਅਸੀਂ ਪਹਿਲੋਂ ਲਾ ਦੇਣਾ, ਉਹਨੇ ਹੌਲੀ ਹੌਲੀ ਟਿਊਬ ਜੀ ਉਹਦੀ ਗਰਮ ਹੋਣੀ, ਕਦੀ ਐਂਟੀਨਾ ਇਹਨੂੰ ਘੁਮਾ, ਕਦੀ ਐਂਟੀਨਾ ਇਹਨੂੰ ਘੁਮਾ, ਤੇ ਇਸ ਤਰ੍ਹਾਂ ਨਾਲ ਕਰਕੇ ਉਹ ਮਤਲਬ ਜਦੋਂ ਕਈ ਵਾਰੀ ਚਿੱਤਰਹਾਰ ਲੰਘ ਜਾਣਾ ਤੇ TV ਚੱਲਣਾ ਹੀ ਨਾ। ਬਸ ਇੰਨਾ ਕੁ ਵਧੀਆ ਲੱਗਦਾ ਸੀ ਵੀ ਸ਼ਨੀ ਐਤਵਾਰ ਸਾਨੂੰ ਕੋਈ ਮਨਾਹੀ ਨਹੀਂ ਸੀ ਹੁੰਦੀ। ਉਹਨਾਂ ਦਿਨਾਂ ਦੇ ਵਿੱਚ ਸਾਡੇ ਆਪਣੇ ਘਰੇ ਵੀ TV ਆ ਗਿਆ ਸੀ, ਜਦੋਂ ਸਾਡੀ ਕਮੇਟੀ ਵੀ ਨਿਕਲ ਆਈ ਸੀ। ਜਦੋਂ ਵਾਪਸ ਆਉਣਾ ਘਰ ਤੇ ਘਰ TV ਵੇਖਣਾ ਬੜਾ ਵਧੀਆ ਲੱਗਣਾ। ਸਾਡੇ ਪਿੰਡ 'ਚ ਜਦੋਂ ਪਹਿਲੀ ਵਾਰੀ TV ਆਇਆ ਨਾ, ਤੇ ਅਸੀਂ ਦੁਪਹਿਰੇ 3 ਵਜੇ ਜਾ ਕੇ ਉਹਨਾਂ ਦੇ ਘਰੇ ਬੈਠ ਜਾਣਾ। ਕ੍ਰਿਕਟ ਦਾ ਮੈਚ ਲੱਗਾ ਹੋਣਾ, ਅਸੀਂ ਫਿਰ ਵੀ ਵੇਖਣਾ ਪਿੱਛੇ TV ਲੱਗਾ ਹੋਇਆ ਤੇ ਬੰਦੇ ਕ੍ਰਿਕਟ ਖੇਡ ਰਹੇ, ਤੇ ਸਮਝ ਨਾ ਆਉਣੀ ਵੀ ਇਹ ਕਿਸ ਤਰ੍ਹਾਂ ਵੜੇ ਹੋਣਗੇ TV ਦੇ ਅੰਦਰ, ਇਹ ਤਰ੍ਹਾਂ ਕ੍ਰਿਕਟ ਖੇਡਦੇ ਆ ਤੇ ਕੀ ਗੱਲ, ਇਹ TV ਦਾ ਸ਼ੀਸ਼ਾ ਕਿਉਂ ਨਹੀਂ ਟੁੱਟਦਾ, ਬਾਲ ਜਦੋਂ ਕਿ ਸਿੱਧੀ ਠਾਹ ਕਰਕੇ ਵੱਜਦੀ ਆ ਕੇ। ਸੋ ਉਦੋਂ ਇਹਨਾਂ ਚੀਜ਼ਾਂ ਦੀ ਸਮਝ ਨਹੀਂ ਸੀ। ਮੈਂ ਗੱਲ ਕਰ ਰਹੀ ਸੀ ਆਪਣੇ ਸਕੂਲ ਕੈਰੋਂ ਦੀ। ਸ਼ਨੀ ਐਤਵਾਰ ਅਸੀਂ ਉੱਥੇ ਦੋਵੇਂ ਦਿਨ ਪ੍ਰੋਗਰਾਮ ਦੇਖਣਾ, ਬੜਾ ਮਜ਼ਾ ਆਉਣਾ, ਬੜੇ ਐਕਸਾਈਟਡ ਹੋਣਾ ਵੀ ਆਪਾਂ TV ਵੇਖਣਾ। ਜਦੋਂ ਸਾਡੇ ਪੇਪਰ ਹੋ ਜਾਣੇ ਨਾ, ਸਾਡੇ ਜਿਹੜੇ ਵਾਰਡਨ ਮੈਡਮ ਹੁੰਦੇ ਸੀਗੇ, ਅਸੀਂ ਉਹਨਾਂ ਨੂੰ ਮਸਕਾ ਮੁਸਕਾ ਲਾਉਣਾ ਤੇ ਉਹਨਾਂ ਨੂੰ ਨਾ ਕਹਿਣਾ, ਮੈਡਮ ਉਹ ਨਾ ਆਹ ਵਾਲੀ ਫਲਾਨੀ ਫਿਲਮ ਆਈ ਬੜੀ ਵਧੀਆ। ਉਹਨਾਂ ਦਿਨਾਂ 'ਚ ਨਗੀਨਾ ਫਿਲਮ, ਨਾਗਿਨ, ਕੁਝ ਇਸ ਤਰ੍ਹਾਂ ਦੀਆਂ ਫਿਲਮਾਂ ਫੁਲਮਾਂ ਜਿਹੜੀਆਂ ਨੇ ਨਾ ਉਹ ਬੜੀਆਂ ਆਈਆਂ ਸੀਗੀਆਂ। ਮੇਰੇ ਖਿਆਲ 85 ਦੇ ਵਿੱਚ ਮੈਂ 10th ਕੀਤੀ ਆ। ਤੇ ਅਸੀਂ ਉਹਨਾਂ ਨੂੰ ਮਸਕਾ ਮੁਸਕਾ ਲਾ ਕੇ ਤੇ VCR ਵਾਲਾ ਭਾਈ ਜਿਹੜਾ ਉਹਨੂੰ ਹੋਸਟਲ ਦੇ ਵਿੱਚ ਬੁਲਾ ਲੈਣਾ। VCR ਵਾਲਾ ਭਾਈ ਜਿਹੜਾ ਉਹਨੂੰ ਇਹ ਹੁੰਦਾ ਸੀਗਾ ਕਿ ਮੈਂ ਕੁੜੀਆਂ ਦੇ ਹੋਸਟਲ ਦੇ ਵਿੱਚ ਜਾਣਾ, ਤੇ ਉਹ ਕਾਫੀ ਸਾਰੀਆਂ ਜਿਹੜੀਆਂ ਲੇਟੈਸਟ ਆਈਆਂ ਹੁੰਦੀਆਂ ਸੀਗੀਆਂ ਫਿਲਮਾਂ ਉਹ ਸਾਰੀਆਂ ਪੈਕ ਕਰਕੇ ਲੈ ਆਉਂਦਾ ਸੀ।
ਪਰ ਸਾਨੂੰ ਮੈਡਮ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਸਿਰਫ ਚਾਰ ਫਿਲਮਾਂ ਵੇਖਣੀਆਂ ਤੁਸੀਂ, ਚਾਰ ਤੋਂ ਜ਼ਿਆਦਾ ਨਹੀਂ ਵੇਖਣੀਆਂ। ਸਾਡੇ ਪੇਪਰ ਖਤਮ ਹੋਏ ਹੁੰਦੇ ਸੀ ਤੇ ਅਸੀਂ ਬੈਠ ਜਾਣਾ ਜੀ ਫਿਲਮਾਂ ਵੇਖਣ। ਖਾਣਾ ਬਣ ਜਾਣਾ, ਉਹਨਾਂ ਨੇ ਸਾਡੇ ਤਰਲੇ ਕੱਢਣੇ, ਖਾਣਾ ਜਿਨ੍ਹਾਂ ਨੇ ਖਵਾਉਣਾ ਹੁੰਦਾ ਸੀ ਲਾਂਗਰੀਆਂ ਨੇ, ਅਸੀਂ ਨੀਚੇ ਹੀ ਨਾ ਜਾਣਾ, ਉਹਨਾਂ ਨੇ ਘੰਟੀਆਂ ਮਾਰੀ ਜਾਣੀਆਂ, ਕਿਸੇ ਨੇ ਨਾ ਹਿੱਲਣਾ ਖਾਣਾ ਖਾਣ ਜਾਣ ਲਈ। ਅਸੀਂ ਭੁੱਖੇ ਤਿਹਾਏ ਬੈਠ ਕੇ ਪੂਰੀ ਰਾਤ ਫਿਲਮਾਂ ਵੇਖਣੀਆਂ, ਪੂਰਾ ਦਿਨ, ਮਤਲਬ ਉਹ ਪੂਰੇ ਸਾਲ ਕੁ ਦੇ ਵਿੱਚ ਜਿੰਨੀਆਂ ਕੁ ਨਵੀਆਂ ਆਈਆਂ ਹੁੰਦੀਆਂ ਸੀ, ਅਸੀਂ ਇੱਕ ਡੇਢ ਦਿਨ ਲਾ ਕੇ ਉਹ ਸਾਰੀਆਂ ਫਿਲਮਾਂ ਵੇਖ ਲੈਣੀਆਂ। ਘਰਦਿਆਂ ਨੇ ਸਾਨੂੰ ਲੈਣ ਆਉਣਾ ਤੇ ਸਕੂਲ ਤੋਂ ਲੈ ਕੇ ਆਪਣੇ ਘਰ ਤੱਕ ਅਸੀਂ ਸਾਰੇ ਰਸਤੇ ਸੁੱਤੇ ਰਹਿਣਾ, ਕਿਉਂਕਿ ਜਾਗਦਿਆਂ ਫਿਲਮਾਂ ਵੇਖੀਆਂ ਹੁੰਦੀਆਂ ਸੀ ਤੇ ਨੀਂਦਰਾ ਹੁੰਦਾ ਸੀ ਬਹੁਤ ਜ਼ਿਆਦਾ। ਤੇ ਜਿਵੇਂ ਅਮਲੀ ਨਹੀਂ ਹੁੰਦੇ, ਉਹ ਹਿਸਾਬ ਹੁੰਦਾ ਸੀਗਾ ਸਾਡਾ, ਬਟ ਅਸੀਂ ਸਾਰੀਆਂ ਫਿਲਮਾਂ ਵੇਖ ਲੈਂਦੇ ਸੀ। ਤੇ ਇਸ ਤਰ੍ਹਾਂ ਨਾਲ ਮਤਲਬ ਇਹ ਜਿਹੜੀ ਯਾਤਰਾ ਹੈਗੀ ਆ, ਫਿਲਮਾਂ ਵੇਖਣ ਦਾ ਜਿਹੜਾ ਚਾਅ ਵਾ, ਉਹ ਬੜਾ ਸ਼ੁਰੂ ਤੋਂ ਰਿਹਾ। ਫਿਰ
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।